ਬਿਲਕੁਲ, ਜਿਸ ਤਰ੍ਹਾਂ ਇਸ ਵਾਰੀ ਆਪਾਂ ਦੇਖਿਆ ਕਿ ਜੁਲਾਈ ਦਾ ਜਿਹੜਾ ਸਾਡਾ ਮਹੀਨਾ ਹੁੰਦਾ, ਵੈਸੇ ਤਾਂ ਇਹ ਵੈਟੈਸਟ ਮੰਥ ਹੁੰਦਾ ਜਿਹੜੇ ਮੌਨਸੂਨ ਸੀਜ਼ਨ ਦੇ ਵਿੱਚ, ਔਰ ਇਸ ਵਾਰੀ ਸਾਡੇ ਕੋਲ ਅੱਛੀ ਬਾਰਿਸ਼ ਪਹਿਲੇ ਹਫਤੇ ਦੇ ਵਿੱਚ ਰਿਕਾਰਡ ਹੋਈ ਹੈ। ਸੋ ਕਾਫੀ ਅੱਛੀ ਬਾਰਿਸ਼ ਦੇਖਿਆ ਆਪਾਂ, ਜਿਹਦੇ ਨਾਲ ਟੈਂਪਰੇਚਰ ਵੀ ਫਾਲ ਹੋਇਆ, ਲੋਕਾਂ ਨੂੰ ਵੀ ਬਹੁਤ ਰਾਹਤ ਮਿਲੀ ਹੈ ਗਰਮੀ ਤੋਂ, ਕਿਉਂਕਿ ਟੈਂਪਰੇਚਰਸ ਜਿਹੜੇ ਨੇ ਦੋਨੋਂ ਦਿਨ ਤੇ ਰਾਤ ਦੇ 4 ਡਿਗਰੀ ਤੱਕ ਫਾਲ ਕੀਤੇ ਆ ਨਾਰਮਲ ਨਾਲੋਂ, ਹੈ ਨਾ। ਸੋ ਉਹਦੇ ਲਈ ਸਾਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਪਰ ਇਸ ਵਾਰੀ ਬਾਰਿਸ਼ ਨੇ ਸਾਨੂੰ ਬਹੁਤ ਸਾਥ ਦਿੱਤਾ। ਸੋ ਜਦੋਂ ਝੋਨੇ ਦੀ ਜਾਂ ਆਪਾਂ ਕਹਿ ਸਕਦੇ ਹਾਂ ਬਾਸਮਤੀ ਦੀ ਲਵਾਈ ਸੀ, ਉਹਦੇ ਲਈ ਪਾਣੀ ਜਦੋਂ ਖੜ੍ਹਾ ਕਰਨਾ ਪੈਂਦਾ, ਇਸ ਵਾਰੀ ਬਾਰਿਸ਼ ਨਾਲ ਹੀ ਉਹਦੀ ਪੂਰਤੀ ਹੋ ਗਈ ਹੈ। ਸੋ ਕਿਸਾਨਾਂ ਨੂੰ ਕਾਫੀ ਜਿਹੜਾ ਬਚਾਅ ਹੋਇਆ, ਕਿਉਂਕਿ ਉਹਨਾਂ ਨੇ ਧਰਤੀ ਹੇਠਲਾ ਪਾਣੀ ਕੱਢਣ ਦੀ ਲੋੜ ਨਹੀਂ ਪਈ। ਸੋ ਜੇ ਆਪਾਂ ਸਿਨੈਰੀਓ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਾਫੀ ਅੱਛੀ ਪੋਜੀਸ਼ਨ 'ਚ ਹੈਗੇ ਹਾਂ। 1 ਜੂਨ ਤੋਂ ਲੈ ਕੇ ਹੁਣ ਤੱਕ ਦੀ ਆਪਾਂ ਜੇ ਗੱਲ ਕਰਦੇ ਹਾਂ 5-7 ਜੁਲਾਈ ਤੱਕ, ਤਾਂ ਸਾਡੇ ਕੋਲ 20% ਡੈਫਿਸਿਟ ਰਹਿ ਗਿਆ ਹੋਇਆ। ਕਾਫੀ ਅੱਛੀ ਬਾਰਿਸ਼ ਹੋਣ ਕਰਕੇ ਕਵਰ ਅਪ ਹੋ ਚੁੱਕਿਆ ਹੈ ਨਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਗੱਲ ਕਰੀਏ ਵੈਦਰ ਦੀ ਤਾਂ ਲਗਾਤਾਰ ਤਾਪਮਾਨ ਜਿਹੜਾ ਵਾ ਵੱਧਦਾ ਘਟਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮਾਨਸੂਨ ਆਉਣ ਦੇ ਨਾਲ ਜਿੱਥੇ ਬਰਸਾਤਾਂ ਹੋ ਰਹੀਆਂ, ਉੱਥੇ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਤੇਜ਼ ਧੁੱਪ ਦਾ ਵੀ ਜਿਹੜਾ ਪ੍ਰਕੋਪ ਹੈ ਉਹ ਵੀ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ ਝੱਲਣਾ ਪੈ ਰਿਹਾ ਵਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹਾ ਜਾ ਰਿਹਾ ਵਾ ਕਿ ਤਾਪਮਾਨ ਜਿਹੜਾ ਵਾ ਹੋਰ ਜਿਹੜਾ ਵੱਧ ਸਕਦਾ ਹੈਗਾ। ਲੇਕਿਨ ਮੌਸਮ ਵਿਭਾਗ ਦੀ ਜਾਣੀਏ, ਗੱਲ ਕਰੀਏ ਤਾਂ ਕੀ ਕਹਿਣਾ ਉਹਨਾਂ ਦਾ, ਆਓ ਫਿਰ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਪੀਏਯੂ ਤੋਂ, ਯਾਨੀ ਕਿ ਸਿੱਧਾ ਮੈਮ ਕੇ ਕੇ ਗਿੱਲ ਜੀ, ਤਾਂ ਉਹ ਜਾਣਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਵਾ ਹੋਰ ਵਧੇਗਾ ਜਾਂ ਮਾਨਸੂਨ ਦੇ ਕਾਰਨ ਲਗਾਤਾਰ ਜਿਸ ਤਰ੍ਹਾਂ ਰਾਹਤ ਭਰੀ ਹੈ, ਬਰਸਾਤ ਕਾਰਨ ਸਾਨੂੰ ਰਾਹਤ ਮਿਲੀ ਹੈ, ਅੱਗੇ ਵੀ ਮਿਲਦੀ ਰਹੇਗੀ। ਸੋ ਸਤਿ ਸ਼੍ਰੀ ਅਕਾਲ ma'am, welcome to Ludhiana Live.
ਹਾਂਜੀ, thank you.
So ma'am, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਕਿ ਹੁਣ ਤੱਕ ਤੇ Ludhiana ਵਾਸੀਆਂ ਨੂੰ ਬਹੁਤ ਰਾਹਤ ਮਿਲੀ ਹੈ, ਜਿਸ ਤੋਂ ਦਾ ਮਾਨਸੂਨ ਸ਼ੁਰੂਆਤ ਹੋ ਚੁੱਕੀ ਹੈ ਮਾਨਸੂਨ ਦੀ, ਕਾਫੀ ਰਾਹਤ ਮਿਲੀ ਹੈ, ਤਾਪਮਾਨ ਜਿਹੜਾ 31 ਡਿਗਰੀ ਤੱਕ ਜਾ ਚੁੱਕਾ ਸੀਗਾ, ਤਾਂ ਹੁਣ ਥੋੜਾ ਜ਼ਰੂਰ ਵੱਧ ਰਿਹਾ ਔਰ ਇਸ ਕਰਕੇ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਵਾਰੀ ਫੇਰ ਜਿਹੜਾ ਕਿ ਮਸ਼ਹੂਰ ਹੈ ਕਿ ਜੂਨ ਜੁਲਾਈ ਹਮੇਸ਼ਾ ਗਰਮੀ ਪੈਂਦੀ ਹੈ, ਸੋ ਜੁਲਾਈ ਵਿੱਚ ਹੀ ਹਲੇ ਅਸੀਂ ਹੈਗੇ, ਭਾਵੇਂ ਥੋੜੇ ਦਿਨ ਦੀ ਰਾਹਤ ਜ਼ਰੂਰ ਮਿਲੀ ਹੈ ਵੈਦਰ ਵੱਲੋਂ। ਸੋ ਆਉਣ ਵਾਲੇ ਦਿਨਾਂ 'ਚ ਕਿੱਦਾਂ ਦਾ ਤਾਪਮਾਨ ਰਹੇਗਾ ਔਰ ਇਸ ਟਾਈਮ ਕੀ ਮਿਨੀਮਮ ਮੈਕਸਿਮਮ ਤਾਪਮਾਨ ਚੱਲ ਰਿਹਾ, ਅਗਰ ਗੱਲ ਕਰੀਏ?
ਹਾਂਜੀ, ਬਿਲਕੁਲ, ਜਿਸ ਤਰ੍ਹਾਂ ਇਸ ਵਾਰੀ ਆਪਾਂ ਦੇਖਿਆ ਕਿ ਜੁਲਾਈ ਦਾ ਜਿਹੜਾ ਸਾਡਾ ਮਹੀਨਾ ਹੁੰਦਾ, ਵੈਸੇ ਤਾਂ ਇਹ ਵੈਟੈਸਟ ਮੰਥ ਹੁੰਦਾ ਜਿਹੜੇ ਮੌਨਸੂਨ ਸੀਜ਼ਨ ਦੇ ਵਿੱਚ, ਔਰ ਇਸ ਵਾਰੀ ਸਾਡੇ ਕੋਲ ਅੱਛੀ ਬਾਰਿਸ਼ ਪਹਿਲੇ ਹਫਤੇ ਦੇ ਵਿੱਚ ਰਿਕਾਰਡ ਹੋਈ ਹੈ। ਜਿਸ ਤਰ੍ਹਾਂ ਕਿ ਸਾਡੇ ਕੋਲ 78, 77, 78 ਮਿਲੀਮੀਟਰ ਤੱਕ ਬਾਰਿਸ਼ ਹੋ ਗਈ ਹੈ against the normal of 40 millimetre. So almost ਆਪਾਂ ਕਹਿ ਸਕਦੇ ਹਾਂ ਕਿ ਡਬਲ ਹੀ ਜਿਹੜੀ ਬਾਰਿਸ਼ ਹੈ ਇਸ ਵਾਰੀ ਇਸ ਹਫਤੇ 'ਚ ਰਿਕਾਰਡ ਹੋਈ ਹੈ। ਸੋ ਕਾਫੀ ਅੱਛੀ ਬਾਰਿਸ਼ ਦੇਖਿਆ ਆਪਾਂ, ਜਿਹਦੇ ਨਾਲ ਟੈਂਪਰੇਚਰ ਵੀ ਫਾਲ ਹੋਇਆ, ਲੋਕਾਂ ਨੂੰ ਵੀ ਬਹੁਤ ਰਾਹਤ ਮਿਲੀ ਹੈ ਗਰਮੀ ਤੋਂ, ਕਿਉਂਕਿ ਟੈਂਪਰੇਚਰਸ ਜਿਹੜੇ ਨੇ ਦੋਨੋਂ ਦਿਨ ਤੇ ਰਾਤ ਦੇ 4 ਡਿਗਰੀ ਤੱਕ ਫਾਲ ਕੀਤੇ ਆ ਨਾਰਮਲ ਨਾਲੋਂ, ਹੈ ਨਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਥੋੜ੍ਹਾ ਜਿਹਾ ਸਾਨੂੰ ਲੱਗ ਰਿਹਾ ਕਿ ਟੈਂਪਰੇਚਰਸ ਰਾਈਜ਼ ਕਰਨਗੇ ਔਰ ਜਿਹੜਾ ਹਿਊਮਿਡਿਟੀ ਲੈਵਲ ਉਹ ਵੀ ਕਾਫੀ ਵਧਿਆ ਹੋਇਆ ਹੈ, ਕਿਉਂਕਿ ਦਿਨ ਦੀ ਜਿਹੜੀ ਹਿਊਮਿਡਿਟੀ ਹੈ ਉਹ ਵੀ 70% ਤੱਕ ਚਲੀ ਗਈ ਹੈ। ਸੋ ਜਿਹਦੇ ਨਾਲ ਕਿ ਕਾਫੀ ਅਨਕੰਫਰਟੇਬਲ ਜਿਹੜਾ ਵੈਦਰ ਹੈਗਾ ਬਣਿਆ ਹੋਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਲੱਗ ਰਿਹਾ ਕਿ ਜਿਸ ਤਰ੍ਹਾਂ ਮੌਨਸੂਨ ਦੀ ਇੰਨੀ ਜ਼ਿਆਦਾ ਪ੍ਰੋਗਰੈਸ ਹੁਣ ਨਹੀਂ ਹੈ, ਕਿਉਂਕਿ ਕਾਫੀ ਪਿਛਲੇ ਹਫਤੇ ਬਾਰਿਸ਼ ਹੋ ਗਈ ਹੈ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਔਰ ਕਵਰ ਵੀ ਹੋ ਚੁੱਕਿਆ, ਅੱਛਾ ਵੈਲ ਡਿਸਟ੍ਰੀਬਿਊਸ਼ਨ ਰੇਨਫਾਲ ਹੋਈ ਹੈ। ਸੋ ਜੇ ਆਪਾਂ ਸਿਨੈਰੀਓ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਾਫੀ ਅੱਛੀ ਪੋਜੀਸ਼ਨ 'ਚ ਹੈਗੇ ਹਾਂ। 1 ਜੂਨ ਤੋਂ ਲੈ ਕੇ ਹੁਣ ਤੱਕ ਦੀ ਆਪਾਂ ਜੇ ਗੱਲ ਕਰਦੇ ਹਾਂ 5-7 ਜੁਲਾਈ ਤੱਕ, ਤਾਂ ਸਾਡੇ ਕੋਲ 20% ਡੈਫਿਸਿਟ ਰਹਿ ਗਿਆ ਹੋਇਆ। ਕਾਫੀ ਅੱਛੀ ਬਾਰਿਸ਼ ਹੋਣ ਕਰਕੇ ਕਵਰ ਅਪ ਹੋ ਚੁੱਕਿਆ ਹੈ ਨਾ।
ਇਹਦਾ ਬੈਨੀਫਿਟ ਕਿਤੇ ਨਾ ਕਿਤੇ ਕਿਸਾਨ ਵੀਰਾਂ ਨੂੰ ਵੀ ਜ਼ਰੂਰ ਹੋਇਆ ਕਿ ਅਗਰ ਧਰਤੀ ਤੇ ਇੰਨੀ ਅੱਛੀ ਬਾਰਿਸ਼ ਹੋਈ ਹੈਗੀ ਹੈ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਧਰਤੀ ਦਾ ਹੀ ਪਾਣੀ ਜਿਹੜਾ ਵਾ ਬਚਿਆ ਹੈ ਔਰ ਉਸ ਨੂੰ ਬਾਹਰ ਜਿਹੜਾ ਕੱਢਣ ਤੋਂ ਜਗ੍ਹਾ ਕਿਤੇ ਕੁਦਰਤੀ ਜਿਹੜਾ ਸਾਰਾ ਸਰੋਤ ਹੈ ਮੀਂਹ ਦੇ ਰੂਪ ਦੇ ਵਿੱਚ ਆਇਆ ਔਰ ਜਿਸ ਨੂੰ ਅੱਛੀ ਬਾਰਿਸ਼ ਤੁਸੀਂ ਦੱਸ ਰਹੇ ਹੋ ਕਿ ਹੋਇਆ, ਤਾਂ ਉਹ ਬੈਨੀਫਿਟ ਵੀ ਕਾਫੀ ਹੱਦ ਤੱਕ ਆਮ ਜਨਤਾ ਦਾ ਹੀ ਹੋਇਆ।
ਹਾਂਜੀ, ਬਿਲਕੁਲ। ਜਿਸ ਤਰ੍ਹਾਂ ਹੁਣ ਆਪਣੀ ਜਿਹੜੀ ਮੇਨ ਝੋਨੇ ਦੀ ਫਸਲ ਹੁੰਦੀ ਹੈ, ਹੈ ਨਾ, ਜਿਹੜੀ ਇਹ ਸਾਉਣੀ ਦੇ ਰੁੱਤ ਦੇ ਵਿੱਚ, ਸੋ ਉਹਦੇ ਲਈ ਸਾਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਪਰ ਇਸ ਵਾਰੀ ਬਾਰਿਸ਼ ਨੇ ਸਾਨੂੰ ਬਹੁਤ ਸਾਥ ਦਿੱਤਾ। ਸੋ ਜਦੋਂ ਝੋਨੇ ਦੀ ਜਾਂ ਆਪਾਂ ਕਹਿ ਸਕਦੇ ਹਾਂ ਬਾਸਮਤੀ ਦੀ ਲਵਾਈ ਸੀ, ਉਹਦੇ ਲਈ ਪਾਣੀ ਜਦੋਂ ਖੜ੍ਹਾ ਕਰਨਾ ਪੈਂਦਾ, ਇਸ ਵਾਰੀ ਬਾਰਿਸ਼ ਨਾਲ ਹੀ ਉਹਦੀ ਪੂਰਤੀ ਹੋ ਗਈ ਹੈ। ਸੋ ਕਿਸਾਨਾਂ ਨੂੰ ਕਾਫੀ ਜਿਹੜਾ ਬਚਾਅ ਹੋਇਆ, ਕਿਉਂਕਿ ਉਹਨਾਂ ਨੇ ਧਰਤੀ ਹੇਠਲਾ ਪਾਣੀ ਕੱਢਣ ਦੀ ਲੋੜ ਨਹੀਂ ਪਈ। ਸੋ ਦੂਸਰਾ ਇਹ ਵੀ ਬੈਨੀਫਿਟ ਹੈਗਾ ਕਿ ਜਦੋਂ ਬਾਰਿਸ਼ ਅੱਛੀ ਹੋ ਰਹੀ ਹੈ, ਦੋ ਦੋ ਤਿੰਨ ਤਿੰਨ ਦਿਨ ਮਤਲਬ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਉਹਦੇ ਨਾਲ ਰੀਚਾਰਜਿੰਗ ਵੀ ਹੋ ਰਹੀ ਹੈ, ਇਨਫਿਲਟ੍ਰੇਸ਼ਨ ਹੋ ਰਹੀ ਹੈ ਅੰਦਰ। ਸੋ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹਨੂੰ ਵੀ ਮਤਲਬ ਐਡ ਅਪ ਹੋ ਰਿਹਾ ਹੈ ਨਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ। ਸੋ ਓਵਰਆਲ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਅੱਛਾ ਇਸ ਵਾਰੀ ਮੌਨਸੂਨ ਦਾ ਸਿਨੈਰੀਓ ਹੁਣ ਤੱਕ ਦਾ ਰਿਹਾ, ਪਰ ਹੁਣ ਥੋੜ੍ਹੀ ਜਿਹੀ ਉਹਦੇ ਵਿੱਚ ਬ੍ਰੇਕ ਹੈਗੀ ਹੈ, ਕਿਉਂਕਿ ਹੁਣ ਅਗਲੇ ਜਿਹੜਾ ਟਾਈਮ ਹੈਗਾ, ਜਿਸ ਤਰ੍ਹਾਂ ਕਿ ਸਾਨੂੰ ਫੋਰਕਾਸਟ ਹੈਗੀ ਹੈ, ਇੰਨੀ ਜ਼ਿਆਦਾ ਪ੍ਰੋਗਰੈਸ ਨਹੀਂ ਹੈਗੀ, ਪਰ ਕੁਛ ਕੰਢੀ ਏਰੀਆਜ਼ ਦੇ ਵਿੱਚ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਹੁਸ਼ਿਆਰਪੁਰ ਹੋ ਗਿਆ, ਰੂਪਨਗਰ, ਅਨੰਦਪੁਰ ਸਾਹਿਬ, ਆਪਾਂ ਫਤਿਹਗੜ੍ਹ ਸਾਹਿਬ, ਇਹਨਾਂ ਏਰੀਆਜ਼ ਦੇ ਵਿੱਚ ਆਉਣ ਵਾਲੇ 24 ਤੋਂ 48 ਘੰਟਿਆਂ 'ਚ ਬਾਰਿਸ਼ ਦੀ ਸੰਭਾਵਨਾ ਦਰਸਾਈ ਜਾ ਰਹੀ ਹੈ, ਪਰ ਬਾਕੀ ਹਲੇ ਥੋੜ੍ਹਾ ਜਿਹਾ ਮਤਲਬ ਪ੍ਰੋਗਰੈਸ ਲੋ ਲੱਗ ਰਹੀ ਹੈ।
WD system ਦੀ ਗੱਲ ਕਰੀਏ ਤੇ ਉਹ ਹੁਣ ਬਿਲਕੁਲ ਸਥਿਰ ਹੈਗਾ ਜਾਂ ਉਹ ਵਿਗੜਿਆ ਹਾਲੇ ਮਾੜਾ ਮੋਟਾ?
ਨਹੀਂ, ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਨਸੂਨ ਪੂਰੀ ਐਕਟਿਵ ਹੁੰਦੀ ਹੈ ਤਾਂ WD ਤਾਂ ਇੰਨਾ ਜ਼ਿਆਦਾ ਐਕਟਿਵ ਨਹੀਂ ਹੁੰਦਾ। ਸੋ ਕੋਈ ਬਹੁਤ ਰੇਅਰ ਕੇਸਿਸ ਦੇ ਵਿੱਚ ਹੁੰਦਾ ਹੈ ਕਿ WD ਤੇ ਮੌਨਸੂਨ ਇਕੱਠੇ ਆਉਂਦੇ ਆ, ਪਰ ਇਸ ਵਾਰੀ ਪਿੱਛੋਂ ਜਿਹੜੀ ਸਾਨੂੰ ਅਰੇਬੀਅਨ ਸੀ ਤੋਂ ਕਾਫੀ ਅੱਛੀ ਪੁਸ਼ ਮਿਲ ਰਹੀ ਹੈ, ਜਿਹਦੇ ਨਾਲ ਕਿ ਮੌਨਸੂਨ ਦੀ ਅੱਛੀ ਪ੍ਰੋਗਰੈਸ ਹੈਗੀ ਹੈ। ਥੋੜ੍ਹੇ ਜਿਹੇ ਬ੍ਰੇਕ ਤੋਂ ਬਾਅਦ ਫਿਰ ਐਕਟਿਵ ਹੋ ਸਕਦੀ ਹੈ, ਬਟ ਹਲੇ ਤੱਕ ਵੀ ਅਸੀਂ ਕਾਫੀ ਅੱਛੀ ਪੋਜੀਸ਼ਨ ਦੇ ਵਿੱਚ ਹੈਗੇ ਹਾਂ।
ਅੱਛਾ, IMD ਵੱਲੋਂ ਜਦੋਂ ਲਗਾਤਾਰ ਜਿਹੜਾ ਵਾ ਕਦੀ ਰੈੱਡ ਅਲਰਟ, ਕਦੀ ਯੈਲੋ ਅਲਰਟ, ਕਦੀ ਔਰੇਂਜ ਅਲਰਟ ਹਾਲੇ ਵੀ ਇਸ ਮਹੀਨੇ ਚੱਲ ਰਿਹਾ, ਤੇ ਕੀ ਕਹਿਣਾ ਚਾਹੋਗੇ ਇਸ ਸਮੇਂ ਕੀ ਇਸ ਸਮੇਂ?
ਦੇਖੋ, ਹਿਮਾਚਲ ਲਈ ਜ਼ਰੂਰ ਅਲਰਟ ਜਾਰੀ ਕੀਤਾ ਗਿਆ। ਹਿਮਾਚਲ ਦੇ ਜਿਹੜੇ ਚਾਰ ਪੰਜ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਰੈੱਡ ਅਲਰਟ ਹੈ, ਕਿਸੇ ਦੇ ਵਿੱਚ ਯੈਲੋ ਅਲਰਟ ਹੈਗਾ। ਸੋ ਆਪਾਂ ਹਲੇ ਕਿਸੇ ਵੀ ਅਲਰਟ ਦੇ ਵਿੱਚ ਨਹੀਂ, ਕੋਈ ਵਾਰਨਿੰਗ ਨਹੀਂ ਹੈਗੀ, ਬਟ ਫਿਰ ਵੀ ਸਾਨੂੰ ਅਲਰਟ ਰਹਿਣਾ ਚਾਹੀਦਾ ਹੈ, ਕਿਉਂਕਿ ਪਿਛਲੇ ਸਾਲ ਵੀ ਜਿਵੇਂ ਹਿਮਾਚਲ ਦੇ ਵਿੱਚ ਬਾਰਿਸ਼ ਹੋਈ ਹੈ ਤਾਂ ਪਾਣੀ ਪੰਜਾਬ ਦੇ ਵਿੱਚ ਹੀ ਜ਼ਿਆਦਾ ਆਇਆ ਹੈ ਨਾ। ਹਾਂਜੀ, ਪਰ ਇਹ ਹੈ ਕਿ ਉਹ ਮਤਲਬ ਕੁਛ ਏਰੀਆਜ਼ ਹੁੰਦੇ ਆ ਕਿ ਕਿੱਥੋਂ ਟਰੈਵਲ ਕਰ ਸਕਦਾ। ਸੋ ਹਲੇ ਤੱਕ ਸਾਡੇ ਕੋਲ ਇੰਨੀ ਜ਼ਿਆਦਾ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਬਟ ਫਿਰ ਵੀ ਲੋਕਾਂ ਨੂੰ ਆਪਣਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਪਹਾੜਾਂ ਵੱਲ ਨਾ ਜਾਇਆ ਜਾਵੇ, ਲੋ ਲਾਈਂਗ ਏਰੀਆਜ਼ ਨਾ ਜਾਇਆ ਜਾਵੇ ਬਹੁਤੀ ਜ਼ਿਆਦਾ। ਹਾਂਜੀ, ਲੈਂਡਸਲਾਈਡ ਹੋ ਸਕਦੀ ਹੈ, ਕੋਈ ਜਿਵੇਂ ਬ੍ਰੇਕੇਜ ਹੋ ਸਕਦੀ ਹੈ, ਜਿਵੇਂ ਟਰੀਜ਼ ਦੀ ਬ੍ਰੇਕੇਜ ਹੋ ਸਕਦੀ ਹੈ ਨਾ, ਸਲਿੱਪਰੀ ਹੋ ਜਾਂਦੀਆਂ ਨੇ ਰੋਡਸ ਤੇ ਟ੍ਰੈਫਿਕ ਬਲੌਕ ਹੋ ਜਾਂਦਾ, ਉਹਦੇ ਨਾਲ ਵੀ ਪ੍ਰੋਬਲਮ ਆਉਂਦੀ ਹੈ। ਸੋ ਉਸ ਚੀਜ਼ਾਂ ਤੋਂ ਬਚਾਅ ਰੱਖਣਾ ਚਾਹੀਦਾ ਕਿ ਆਪਾਂ ਜਿੰਨਾ ਹੋ ਸਕੇ ਇਹਨਾਂ ਚੀਜ਼ਾਂ 'ਚ ਟਰੈਵਲਿੰਗ ਨੂੰ ਅਵੋਇਡ ਕਰੀਏ, ਔਰ ਜੇ ਟਰੈਵਲਿੰਗ ਕਰਨੀ ਵੀ ਪਵੇ ਤਾਂ ਪੂਰੀਆਂ ਪ੍ਰੀਕੋਸ਼ਨਸ ਦੇ ਨਾਲ, ਆਪਣੀਆਂ ਜਿਹੜੀਆਂ ਲਾਈਟਸ ਹੋਣ ਤੇ ਆਪਣੇ ਜਿਹੜੇ ਫੋਗਰਸ ਹੋਣ, ਸਭ ਕੁਛ ਚੱਲਦਾ ਹੋਵੇ, ਪ੍ਰੋਪਰ ਰੱਖਿਆ ਜਾਵੇ ਤੇ ਸਪੀਡ ਆਪਣੀ ਸਲੋ ਰੱਖੀ ਜਾਵੇ, ਹੈ ਨਾ। ਸੋ ਇਸ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਜਦੋਂ ਟਰੈਵਲਿੰਗ ਕਰਨੀ ਹੈ। ਵੈਸੇ ਪਹਾੜਾਂ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਅਗਰ ਮੈਮ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਕਿਉਂਕਿ ਆਪਾਂ ਬਾਹਰਲੀ ਥਾਵਾਂ ਦੀ ਬਹੁਤ ਗੱਲ ਕੀਤੀ, ਹਿਮਾਚਲ ਦੀ ਗੱਲ ਕੀਤੀ, ਅਗਰ ਲੁਧਿਆਣੇ ਸ਼ਹਿਰ ਦੀ ਵਾਪਸ ਇੱਕ ਵਾਰ ਗੱਲ ਕਰੀਏ ਤੇ ਆਉਣ ਵਾਲੇ 2 ਦਿਨਾਂ 'ਚ ਤੁਹਾਨੂੰ ਲੱਗ ਰਿਹਾ ਕਿ ਹਲੇ ਬਰਸਾਤ ਹੋਏਗੀ ਜਾਂ ਮੀਂਹ ਪਵੇਗਾ, ਔਰ ਨਾ ਹੀ ਤੁਹਾਨੂੰ ਲੱਗ ਰਿਹਾ ਕਿ ਤਾਪਮਾਨ ਜਿਹੜਾ ਘਟਦਾ ਨਜ਼ਰ ਆ ਰਿਹਾ?
ਹਾਂ, ਦੇਖੋ, ਟੈਂਪਰੇਚਰਸ ਤਾਂ ਹਲੇ ਨਹੀਂ ਹੁਣ ਹੋਰ ਫਾਲ ਕਰਨਗੇ, ਕਿਉਂਕਿ ਜਿਸ ਤਰ੍ਹਾਂ ਕਿ ਲੱਗ ਰਿਹਾ ਕਿ ਜਿਸ ਪ੍ਰੋਗਰੈਸ ਨਹੀਂ ਇੰਨੀ ਹੈਗੀ। ਹਾਂ, ਆਈਸੋਲੇਟਿਡ ਰੇਨਫਾਲ ਜ਼ਰੂਰ ਹੋ ਸਕਦੀ ਹੈ। ਕਈ ਵਾਰੀ ਲੋਕਲ ਸਿਸਟਮ ਡਿਵੈਲਪ ਹੋ ਜਾਂਦਾ ਹੈ, ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ ਤਾਂ ਇੰਨਾ ਜ਼ਿਆਦਾ ਫਲੱਡਿੰਗ ਹੋਈ ਹੁੰਦੀ ਹੈ ਪੰਜਾਬ ਦੇ ਵਿੱਚ, ਤਾਂ ਕੁਛ ਵਾਰੀ ਕਈ ਥਾਵਾਂ 'ਤੇ ਜਿਵੇਂ ਲੋਕਲ ਏਰੀਆ ਡਿਵੈਲਪ ਵੀ ਹੋ ਜਾਂਦਾ। ਸੋ ਇਸ ਗੱਲ ਤੋਂ ਆਪਾਂ ਨਾ ਨਹੀਂ ਕਰ ਸਕਦੇ ਕਿ ਬਾਰਿਸ਼ ਨਹੀਂ ਹੋ ਸਕਦੀ। ਹਾਂਜੀ, ਆਈਸੋਲੇਟਿਡ ਜ਼ਰੂਰ ਹੋ ਸਕਦੀ ਹੈ, ਪਰ ਟੈਂਪਰੇਚਰ ਦੇ ਵਿੱਚ ਹੁਣ ਫਾਲ ਨਹੀਂ ਹੋਏਗਾ, ਟੈਂਪਰੇਚਰ ਥੋੜ੍ਹਾ ਜਿਹਾ ਜ਼ਰੂਰ ਰਾਈਜ਼ ਕਰੇਗਾ, ਫਿਰ ਵੀ ਇੰਨਾ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਕਿ ਹੀਟ ਵੇਵ ਦਾ ਇਫੈਕਟ ਆਏਗਾ। ਹਾਂ, ਇਹ ਹੈ ਕਿ 33 34 ਤੱਕ ਜਿਹੜਾ ਟੈਂਪਰੇਚਰ ਆ ਉਹ ਜਾ ਸਕਦਾ, ਬਟ ਹਿਊਮਿਡਿਟੀ ਹੋਣ ਕਰਕੇ ਜ਼ਿਆਦਾ ਉਹ ਅਨਕੰਫਰਟੇਬਲ ਜ਼ਰੂਰ ਰਹੇਗਾ।
ਸੋ ਦੋਸਤੋ, ਮੈਂ ਸੀਗਾ ਮੈਮ ਕੇ ਕੇ ਜਿਹਨਾਂ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਜਿਹੜੇ 1 ਤੋਂ 2 ਦਿਨ ਹੈਗੇ ਨੇ, ਉਸ ਵਿੱਚ ਤਾਪਮਾਨ ਜਿਹੜਾ ਵਾ ਘਟਦਾ ਨਜ਼ਰ ਨਹੀਂ ਆ ਰਿਹਾ, ਬਲਕਿ ਵੱਧਦਾ ਹੀ ਨਜ਼ਰ ਆ ਰਿਹਾ ਹੈਗਾ। ਔਰ ਬਰਸਾਤਾਂ ਦੀ ਗੱਲ ਕਰੀਏ ਤਾਂ ਕੁਝ ਕੁਝ ਥਾਵਾਂ ਤੇ ਜਿਹੜਾ ਵਾ ਜ਼ਰੂਰ ਬੂੰਦਾਬਾਂਦੀ ਹੋ ਸਕਦੀ ਹੈ, ਲੇਕਿਨ ਹੈਵੀ ਰੇਨ ਜਿਹੜੀ ਹੈ ਉਹ ਨਹੀਂ ਹੋ ਸਕਦੀ। ਜਿਸ ਤਰ੍ਹਾਂ ਕਿ ਤੁਸੀਂ ਲਗਾਤਾਰ ਦੇਖ ਰਹੇ ਸੀ ਕਿ ਪਿਛਲੇ ਕੁਝ ਦਿਨਾਂ ਤੱਕ ਰਾਹਤ ਮਿਲੀ ਹੋਈ ਸੀਗੀ ਔਰ ਤੇਜ਼ ਹਵਾਵਾਂ ਵੀ ਜਿਹੜੀਆਂ ਨੇ, ਤੇਜ਼ ਹਵਾਵਾਂ ਜ਼ਰੂਰ ਸੀਗੀਆਂ, ਲੇਕਿਨ ਉਹ ਠੰਡੀਆਂ ਹਵਾਵਾਂ ਸੀ, ਕਿਉਂਕਿ ਬਰਸਾਤ ਤੋਂ ਬਾਅਦ ਆਉਣ ਵਾਲੀ ਹਵਾਵਾਂ ਸੀਗੀਆਂ। ਲੇਕਿਨ ਹੁਣ ਜਿਹੜੀਆਂ ਹਵਾਵਾਂ ਆਉਣਗੀਆਂ, ਇੱਕ ਵਾਰੀ ਫੇਰ ਤੁਹਾਨੂੰ ਜਿਹੜੀਆਂ ਗਰਮ ਹਵਾਵਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ ਔਰ ਲਗਾਤਾਰ ਜਿਹੜਾ ਵਾ ਸਨੀ ਡੇਜ਼ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਜ਼ਰੂਰ ਦੇਖਣ ਨੂੰ ਮਿਲਣਗੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।